ਬੀਜੇਪੀ ਨੇ ਕਰਤਾ ਵੱਡਾ ਸਵਾਲ। ਪੰਜਾਬ ਦੀ ਰਾਜਨੀਤੀ ਵਿੱਚ ਆਇਆ ਭੁਚਾਲ। ਸੀਐਮ ਮਾਨ ਤੇ ਕੇਜਰੀਵਾਲ ਦੇ ਉੱਡੇ ਚਿਹਰੇ, ਇੱਕ ਦੂਜੇ ਨੂੰ ਸ਼ੱਕੀ ਨਜ਼ਰ ਨਾਲ ਦੇਖ ਰਹੇ ਚੰਨੀ ਅਤੇ ਨਵਜੋਤ ਸਿੱਧੂ। ਸੁਨੀਲ ਜਾਖੜ ਨੇ ਕੀ ਲਿਖਤਾ ਇਹ ਜਿਹਾ ਪੱਤਰ ਵਿੱਚ ਮਾਨ ਨੂੰ ਕਿ ਪੈ ਗਿਆ ਘਮਸਾਨ। ਪੰਜਾਬ ਦੀ ਸਿਆਸਤ 'ਚ ਨੰਗੇ ਹੋ ਰਹੇ ਚਿਹਰੇ। ਸੀਐਮ ਦੀ ਕੁਰਸੀ ਦੀ ਖੇਡ 'ਚ 5000 ਕਰੋੜ ਦੇ ਅਟੈਚੀ ਦਾ ਰਾਜ ਖੋਲ੍ਹਿਆ ਸੁਨੀਲ ਜਾਖੜ ਨੇ। ਕੀ ਹੈ ਉਹ ਰਾਜ ਜਿਸ ਨੇ ਪੂਰੀ ਦੁਨੀਆ ਨੂੰ ਹਿਲਾ ਕੇ ਰੱਖ ਦਿੱਤਾ? ਪੰਜਾਬ ਵਿੱਚ ਸਵਾਲਾਂ ਦੇ ਘੇਰੇ 'ਚ ਆਏ ਨਵਜੋਤ ਸਿੰਘ ਸਿੱਧੂ। ਉਹਨਾਂ ਤੋਂ ਇਲਾਵਾ ਫੇਰ ਹੋ ਗਈ ਗੇਮ ਤੇ ਸੀਐਮ ਭਗਵੰਤ ਮਾਨ ਅਤੇ ਐਕਸ ਸੀਐਮ ਚੰਨੀ ਵੀ ਆਏ ਖੁਦ ਆਪਣੇ ਹੀ ਜੰਜਾਲ ਦੇ ਘੇਰੇ ਵਿੱਚ। ਕੀ ਹੈ ਪੂਰਾ ਮਾਮਲਾ? ਕੀ ਇਹਦਾ ਸੱਚ ਜਾਣਨਾ ਚਾਹੁੰਦੇ ਹੋ? ਲੈਟਰ ਵਿੱਚ ਕੀ ਸਬੂਤ ਦਿੱਤੇ ਨੇ? ਇਹ ਸੁਣਨ ਲਈ ਤੁਹਾਨੂੰ ਇਹ ਵੀਡੀਓ ਅੰਤ ਤੱਕ ਦੇਖਣੀ ਬਹੁਤ ਜ਼ਰੂਰੀ ਹੈ ਤੇ ਨਾਲ ਨਾਲ ਤੁਹਾਨੂੰ ਚੈਨਲ shan punjabi ਸਬਸਕ੍ਰਾਈਬ ਕਰਨਾ ਇਸ ਲਈ ਜ਼ਰੂਰੀ ਹੈ ਕਿ ਤੁਹਾਨੂੰ ਹਰ ਅਪਡੇਟ ਚੈਨਲ shan punjabi ਦੀ ਮਿਲਦੀ ਰਹੇ। ਤੇ ਪੂਰਾ ਲੈਟਰ ਕੀ ਲਿਖਿਆ, ਇਹਦੇ ਖਬਰ ਵਿਸਥਾਰ ਨੂੰ ਲੈ ਕੇ ਮੈਂ ਜਸਵਿੰਦਰਪਾਲ ਚੈਨਲ shan punjabi ਤੁਹਾਡਾ ਸਵਾਗਤ ਕਰਦਾ। ਤੇ ਨਵਜੋਤ ਕੌਰ ਸਿੱਧੂ ਦੇ ਧਮਾਕੇਦਾਰ ਬਿਆਨਾਂ ਤੋਂ ਬਾਅਦ ਪੰਜਾਬ ਦੀ ਸਿਆਸਤ 'ਚ ਇੱਕ ਵਾਰ ਫੇਰ ਵੱਡਾ ਘਮਸਾਨ ਸ਼ੁਰੂ ਹੋ ਗਿਆ ਹੈ। ਮੁੱਖ ਮੰਤਰੀ ਦੇ ਅਹੁਦੇ ਲਈ 500 ਕਰੋੜ ਦੇ ਅਟੈਚੀ ਦੇਣ ਦੇ ਦਾਅਵੇ ਮਗਰੋਂ ਸਿਆਸੀ ਪਾਰਟੀਆਂ ਅੰਦਰ ਭੁਚਾਲ ਆ ਗਿਆ ਹੈ। ਇਸ ਦੌਰਾਨ ਇੱਕ ਦੂਜੇ ਉੱਪਰ ਤਿੱਖੇ ਹਮਲੇ ਹੋ ਰਹੇ ਨੇ। ਇਸ ਦੇ ਚੱਲਦਿਆਂ ਪੰਜਾਬ ਦੇ ਸੂਬਾ ਪ੍ਰਧਾਨ ਅਤੇ ਸੀਨੀਅਰ ਆਗੂ ਸੁਨੀਲ ਜਾਖੜ ਨੇ ਮੁੱਖ ਮੰਤਰੀ ਭਗਵੰਤ ਮਾਨ ਤੋਂ ਮੰਗ ਕੀਤੀ, ਇੱਕ ਲੈਟਰ ਲਿਖਿਆ। ਲੈਟਰ ਵਿੱਚ ਬਹੁਤ ਕੁਝ ਲਿਖਿਆ ਜਿਸ ਨੇ ਸਾਰੇ ਜਿੰਨੇ ਵੀ ਭ੍ਰਿਸ਼ਟਾਚਾਰ ਨਾਲ ਜੁੜੇ ਲੋਕ ਨੇ ਉਹ ਸਵਾਲੀਆ ਚਿੰਨ੍ਹ ਵਿੱਚ ਲਗਾ ਦਿੱਤੇ। ਸੁਨੀਲ ਜਾਖੜ ਕੀ ਕਹਿੰਦੇ ਨੇ, ਕੀ ਮੰਗ ਕਰਦੇ ਨੇ ਭਗਵੰਤ ਮਾਨ ਤੋਂ ਕਿ ਸੂਬੇ ਵਿੱਚ ਭ੍ਰਿਸ਼ਟਾਚਾਰ ਦੀ ਜੜ੍ਹ ਤੱਕ ਜਾਣ ਲਈ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਚੀਫ ਜਸਟਿਸ ਦੀ ਨਿਗਰਾਨੀ ਹੇਠ ਸਮਾਂਬੱਧ ਜਾਂਚ ਕਰਾਈ ਜਾਵੇ। ਜਾਖੜ ਨੇ ਆਪਣੇ ਬਿਆਨ ਵਿੱਚ ਕਿਹਾ, ਭ੍ਰਿਸ਼ਟਾਚਾਰ ਅੱਜ ਸਮਾਜ ਦਾ ਨਸੂਰ ਬਣ ਚੁੱਕਿਆ। ਹੁਣ ਤੱਕ 70 ਸਾਲ ਦੇਸ਼ ਵਿੱਚ ਰਾਜ ਕਰਨ ਵਾਲੀਆਂ ਪਾਰਟੀਆਂ, ਕਾਂਗਰਸ ਦੇ ਸੀਨੀਅਰ ਆਗੂ ਖੁਦ ਹੀ ਇੱਕ ਦੂਜੇ ਤੇ ਗੰਭੀਰ ਦੋਸ਼ ਲਗਾ ਰਹੇ ਨੇ। ਜਾਖੜ ਨੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਉਹਨਾਂ ਦੇ ਪੁਰਾਣੇ ਬਿਆਨ ਯਾਦ ਕਰਵਾਉਂਦੇ ਕਿਹਾ, ਜਿਸ ਵਿੱਚ ਉਹਨਾਂ ਨੇ ਕਿਹਾ ਸੀ ਭ੍ਰਿਸ਼ਟਾਚਾਰ ਨੂੰ ਕੈਂਸਰ ਕਿਹਾ ਸੀ।
ਜਾਖੜ ਨੇ ਸਵਾਲ ਕੀਤਾ, ਭਗਵੰਤ ਮਾਨ ਜੀ, ਤੁਸੀਂ ਇਹ ਵੀ ਆਖਦੇ ਹੋ ਕਿ ਮੇਰੇ ਕੋਲ ਫਾਈਲਾਂ ਹਨ, ਤਾਂ ਫਿਰ ਫਾਈਲਾਂ ਖੋਲ੍ਹਦੇ ਕਿਉਂ ਨਹੀਂ? ਮੈਂ ਤਾਂ ਪਹਿਲਾਂ ਹੀ ਤੁਹਾਨੂੰ ਪੱਤਰ ਲਿਖਿਆ ਸੀ ਤੇ ਹੁਣ ਫਿਰ ਮੰਗ ਕਰਦਾ ਕਿ ਹਾਈ ਕੋਰਟ ਦੇ ਚੀਫ ਜਸਟਿਸ ਦੀ ਨਿਗਰਾਨੀ ਹੇਠ ਸਾਰੀਆਂ ਪਾਰਟੀਆਂ ਦੇ ਸਾਰੇ ਲੀਡਰ, ਚਾਹੇ ਉਹ ਮੈਂ ਵੀ ਹੋਵਾਂ, ਦੀ ਸਮਾਂਬੱਧ ਜਾਂਚ ਕਰਾਈ ਜਾਵੇ ਤਾਂ ਜੋ ਸੱਚ ਸਾਹਮਣੇ ਆ ਸਕੇ ਤੇ ਵੱਖ-ਵੱਖ ਭ੍ਰਿਸ਼ਟਾਚਾਰ ਦਾ ਪੈਸਾ ਕਿਸ-ਕਿਸ ਕੋਲ ਪਹੁੰਚਿਆ ਹੈ, ਇਸ ਦਾ ਪਤਾ ਲੱਗ ਸਕੇ। ਜਾਖੜ ਦੀ ਇਹ ਮੰਗ ਅਜਿਹੇ ਸਮੇਂ ਹੀ ਹੈ ਜਦੋਂ ਮੁੱਖ ਮੰਤਰੀ ਵਿਰੋਧੀ ਪਾਰਟੀ ਕਾਂਗਰਸ ਦੇ ਅੰਦਰ ਭ੍ਰਿਸ਼ਟਾਚਾਰ ਦੇ ਗੰਭੀਰ ਦੋਸ਼ ਲੱਗ ਰਹੇ ਨੇ। ਪੰਜਾਬ ਦੇ ਸਾਬਕਾ ਕ੍ਰਿਕਟਰ ਤੇ ਸਿਆਸਤਦਾਨ ਨਵਜੋਤ ਸਿੰਘ ਸਿੱਧੂ ਦੀ ਪਤਨੀ ਅਤੇ ਸਾਬਕਾ ਵਿਧਾਇਕ ਤੇ ਸਾਬਕਾ ਮੰਤਰੀ ਨਵਜੋਤ ਕੌਰ ਸਿੱਧੂ ਨੇ ਹਾਲ ਹੀ ਪਾਰਟੀ ਵਿੱਚ ਅੰਦਰੂਨੀ ਮਾਮਲਿਆਂ ਤੇ ਵੱਡਾ ਸਵਾਲ ਖੜ੍ਹਾ ਕਰ ਦਿੱਤਾ ਸੀ। ਨਵਜੋਤ ਕੌਰ ਸਿੱਧੂ ਨੇ ਮੁੱਖ ਮੰਤਰੀ ਬਣਨ ਦੇ ਚਾਹਵਾਨ ਅਤੇ ਮੋਟੀਆਂ ਰਕਮਾਂ ਮੰਗਣ ਦਾ ਅਸਿੱਧਾ ਦੋਸ਼ ਲਗਾਉਂਦੇ ਕਿਹਾ, ਮੁੱਖ ਮੰਤਰੀ ਦੀ ਕੁਰਸੀ ਲਈ ਸਾਡੇ ਕੋਲ 500 ਕਰੋੜ ਰੁਪਏ ਦਾ ਸੂਟਕੇਸ ਨਹੀਂ ਹੈ ਜੋ ਅਸੀਂ ਅੱਗੇ ਪੇਸ਼ ਕਰ ਸਕੀਏ। ਇਸ ਬਿਆਨ ਤੋਂ ਬਾਅਦ ਪੰਜਾਬ ਕਾਂਗਰਸ ਨੇ ਇਸ ਨੂੰ ਅਨੁਸ਼ਾਸਨਤਾ ਮੰਨਦੇ ਹੋਏ ਨਵਜੋਤ ਕੌਰ ਸਿੱਧੂ ਨੇ ਮੁਅੱਤਲ ਕਰ ਦਿੱਤਾ ਸੀ। ਨਵਜੋਤ ਕੌਰ ਸਿੱਧੂ ਨੇ ਫਿਰ ਮੁਅੱਤਲੀ ਤੋਂ ਬਾਅਦ ਬਿਆਨ ਦਿੱਤਾ ਸੀ ਕਿ ਉਹ ਆਪਣੇ ਬਿਆਨ ਤੇ ਅੜੇ ਹੋਏ ਨੇ, ਮਤਲਬ ਸਹੀ ਨੇ ਤੇ ਭ੍ਰਿਸ਼ਟਾਚਾਰ ਵਿਰੁੱਧ ਕਾਂਗਰਸ ਨੂੰ ਕਾਰਵਾਈ ਕਰਨੀ ਚਾਹੀਦੀ ਹੈ, ਯਾਨੀ ਕਿ ਉਹਨਾਂ ਦਾ ਸਿੱਧਾ ਹੀ ਰਾਜਾ ਵੜਿੰਗ ਤੇ ਨਾਮ ਸੀ। ਦੂਜੇ ਪਾਸੇ ਅੰਮ੍ਰਿਤਸਰ ਪੁੱਜੇ ਨਵਜੋਤ ਸਿੰਘ ਸਿੱਧੂ ਦੀ ਚੁੱਪੀ ਵੀ ਕਈ ਸਵਾਲ ਖੜ੍ਹੇ ਕਰ ਰਹੀ ਹੈ। ਆਖਰੀ ਚੁੱਪੀ ਦਾ ਰਾਜ ਕੀ ਹੈ? ਕੀ ਕਹਿਣਾ ਚਾਹੁੰਦੇ ਹੋ ਇਸ ਪੂਰੇ ਕਮੈਂਟ ਬਾਕਸ ਵਿੱਚ ਦੱਸਣਾ ਨਾ ਭੁੱਲਿਓ ਤੇ ਕਮੈਂਟ ਵਿੱਚ ਜ਼ਰੂਰ ਆਪਣੀ ਰਾਏ ਭੇਜੋ। ਨਾਲ ਦੇਖਦੇ ਰਹੋ ਤੁਸੀਂ ਚੈਨਲ shan punjabi, ਮਾਨ ਪੰਜਾਬ ਦਾ। ਧੰਨਵਾਦ।